ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਰਕਲ ਕਲੋਨੀ ਵਿਖੇ ਲੰਗਰ ਲੱਗੇ ਨੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਤੇ ਨਾਲ ਹੀ ਸੁਖਮਨੀ ਸਾਹਿਬ ਜੀ ਦੇ ਪਾਠ ਹੋ ਰਹੇ ਨੇ।
ਅਮਰ ਕਾ ਨਾਮ ਦਾਸ ਤੇ ਟਰ ਗਏ ਨਾਮ ਤ੍ਰੇ ਜਨ ਕੋਟ। ਹਰ
ਸੋ ਉੱਥੇ ਹਾਜ਼ਰੀ ਭਰਨ ਲਈ ਚੱਲੇ ਹਾਂ। ਆਓ ਸਾਰੇ ਦਰਸ਼ਨ ਕਰੀਏ ਜੀ। ਮਾਰਕਲ ਕਲੋਨੀ ਗਲੀ ਨੰਬਰ ਛੇ, ਸਾਰੀ ਗਲੀ ਦੇ ਸਹਿਯੋਗ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰੀ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਸੜਕ ਤੇ ਨਾਲੇ ਲੰਗਰ ਲਗਾਏ ਗਏ ਨੇ ਤੇ ਨਾਲ ਹੀ ਸੁਖਮਨੀ ਸਾਹਿਬ ਜੀ ਦੇ ਪਾਠ ਖੁੱਲ੍ਹੇ ਪੰਡਾਲ ਦੇ ਅੰਦਰ ਪ੍ਰਕਾਸ਼ ਕਰਕੇ ਤੇ ਬੜੇ ਹੀ ਅਦਬ ਤੇ ਸਤਿਕਾਰ ਸਹਿਤ ਕਰਵਾਏ ਗਏ ਨੇ ਤੇ ਸੰਗਤਾਂ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਘਰੋਂ ਤਿਆਰ ਕਰਕੇ ਤੇ ਲਿਆਂਦੀ ਜਾ ਰਹੀ ਹੈ ਤੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਅਸਥਾਨ ਤੇ ਕਰਾਏ ਜਾ ਰਹੇ ਨੇ ਜੀ।
ਸਤਿਨਾਮ।
ਅਮਰ ਕਾ ਨਾਮ ਦਾਸ ਤੇ ਟਰ ਗਏ ਨਾਮ ਤ੍ਰੇ ਜਨ ਕੋਟ। ਹਰ ਜਸ ਕਰ ਸੰਦਿਨ ਰਾਤ ਹਰ ਹਰ ਔਖਦ ਸਤ ਕਮਾਤ ਹਰ ਜਨ ਕੈ ਹਰ ਨਾਮ ਨਿਧਾਨ। ਪਾਰ ਬ੍ਰਹਮ ਜਨ ਕੀਨੋ ਦਾਨ ਮਨ ਤਨ ਰੰਗ ਰਤੇ ਰੰਗ ਏਕ ਨਾ ਜਨ ਕੈ ਬ੍ਰਤ ਵਿਵੇਕੈ। ਹਰ ਕਾ ਨਾਮ ਜਨ ਕੋ ਨਿਪਜ ਵਤਰ ਕੈ। ਦ੍ਰਿਸ਼ਟੇ ਤਾਏ ਫਲ ਤਿਸ ਜਨ ਕੈ ਮੁਖ ਭਨੇ। ਗੁਰੂ ਨਾਨਕ ਨਾਮ ਬਚਨ ਮਨ ਸੁਨੇ। ਏਉ ਨਿਦਾਨ ਜਪੈ ਮਨ ਕੋਇ। ਸਭ ਜੁਗ ਮੈਂ ਤਾ ਕੀ ਗਤ ਹੋਏ। ਗੁਣ ਗੋਬਿੰਦ ਨਾਮ ਤੁਨ ਬਾਣੀ। ਸਿਮਰਤ ਸ਼ਾਸਤਰ ਵੇਦ ਬਖਾਣੀ। ਸਗਲ ਮਤਾਂਤ ਕੇਵਲ ਹਰਿ ਨਾਮ। ਗੋਬਿੰਦ ਭਗਤ ਕੈ ਮਨ ਬਿਸਰਾਮ, ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ। ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸ਼ਰਨ ਨਾਨਕ ਤੇ ਆਏ। ਜਿਸ ਮਨ ਬਸ ਸੁਨ ਲਾਏ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਨਮ ਮਰਨ ਤਾ ਕਾ ਦੁਖ ਨਿਵਾਰੈ, ਦੁਰਲਭ ਦੇਹ ਤਤ ਕਾਲ ਉਧਾਰੈ। ਨਿਰਮਲ
ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ।
ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ।
ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ। ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ। ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ।
ਜਿਸ ਦੇ ਅੰਦਰ ਸੱਚ ਨਾ ਹੁੰਦਾ, ਅਣਖ ਧਰਮ ਨਹੀਂ ਟਿਕਦੇ। ਜਿਸ ਦੇ ਅੰਦਰ ਸੱਚ ਨਾ ਹੁੰਦਾ, ਅਣਖ ਧਰਮ ਨਹੀਂ ਟਿਕਦੇ। ਜੋ ਨਾ ਵਿਕਿਆ ਸਤਿਗੁਰ ਅੱਗੇ, ਥਾਂ ਥਾਂ ਰਹਿੰਦੇ ਵਿਕਦੇ।
ਜੋ ਨ ਵਿਕਿਆ ਸਤਿਗੁਰ ਅੱਗੇ, ਥਾਂ ਥਾਂ ਰਹਿੰਦੇ ਵਿਕਦੇ। ਨਾ ਝੁਕਣਾ ਨਾ ਵਿਕਣਾ ਕਲ ਨੂੰ, ਨਾ ਝੁਕਣਾ ਨਾ ਵਿਕਣਾ ਕਲ ਨੂੰ, ਸੂਬਾ ਲੱਖ ਮੁੱਲ ਪਾਵੇ। ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ। ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ। ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ। ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ। ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਇੱਟਾਂ ਵੱਜਣ ਪੈਰਾਂ ਤੇ ਜਦ ਬਿਲਕੁਲ ਨਾ ਘਬਰਾਇਓ। ਇੱਟਾਂ ਵੱਜਣ ਪੈਰਾਂ ਤੇ ਜਦ ਬਿਲਕੁਲ ਨਾ ਘਬਰਾਇਓ। ਵਾਹਿਗੁਰੂ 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 ਜਪਿਓ, ਧਿਆਨ ਗੁਰੂ ਨਾਲ ਲਾਇਓ। ਵਾਹਿਗੁਰੂ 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 ਜਪਿਓ, ਧਿਆਨ ਗੁਰੂ ਨਾਲ ਲਾਇਓ। ਚਲੋ ਚਲੋ ਚੱਲ ਇਕੱਠੇ ਹੋਈਏ, ਚਲੋ ਚਲੋ ਚੱਲ ਇਕੱਠੇ ਹੋਈਏ, ਦਾਤਾ ਆਪ ਬੁਲਾਵੇ। ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ,
ਪਰ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ
ਤਾਂ ਜਾਵੇ,
ਪਰ ਸਿੱਖੀ ਸਿਦਕ ਨਾ ਜਾਵੇ। ਅੱਜ ਨਾ ਦੇਵੇ ਲੋਰੀਆਂ ਅੱਜ ਨਾ ਨੀਂਦਰ ਆਵੇ,
ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ।
ਮਾਂ ਗੁਜਰੀ ਅੱਜ ਜਾਗ ਜਾਗ ਕੇ
ਲਾਲਾਂ ਨੂੰ ਸਮਝਾਵੇ।
ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ। ਸਿੱਖੀ ਸਿਦਕ
ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ
ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ।
ਸਿੱਖੀ ਦਾ ਮੁੱਲ ਰੱਬ ਹੀ ਜਾਣੇ, ਰੁਤਬੇ ਨਹੀਂ ਜਗੀਰਾਂ।
ਦਾ ਮੁੱਲ ਰੱਬ ਹੀ ਜਾਣੇ, ਰੁਤਬੇ ਨਹੀਂ ਜਗੀਰਾਂ।
ਸਿੱਖੀ ਦਾ ਮੁੱਲ ਰੱਬ ਹੀ ਜਾਣੇ, ਰੁਤਬੇ ਨਹੀਂ ਜਗੀਰਾਂ। ਉਹ ਮਰ ਜਾਂਦੇ ਜਿਉਂਦੇ ਜਗ ਤੇ ਵੇਚਣ ਜਿਹੜੇ ਜ਼ਮੀਰਾਂ।
ਉਹ ਮਰ ਜਾਂਦੇ ਜਿਉਂਦੇ ਜਗ ਤੇ ਵੇਚਣ ਜਿਹੜੇ ਜ਼ਮੀਰਾਂ।
ਉਹ ਮਰ ਜਾਂਦੇ ਜਿਉਂਦੇ ਜਗ ਤੇ ਵੇਚਣ ਜਿਹੜੇ ਜ਼ਮੀਰਾਂ। ਉਹ ਤੇ ਹੋ ਉਸ ਦਾਤੇ ਦੇ, ਉਹ ਤੇ ਹੋ ਉਸ ਦਾਤੇ ਦੇ, ਜੋ ਦੂਜਿਆਂ ਲਈ ਮਿਟ ਜਾਵੇ। ਸਿੱਖੀ ਸਿਦਕ ਨਾ ਜਾਵੇ,
ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ
ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ।
ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ, ਅੱਜ ਨਾ ਦੇਵੇ ਲੋਰੀਆਂ,
ਅੱਜ ਨਾ ਨੀਂਦਰ ਆਵੇ।
ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ। ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ। ਸਿਰ ਜਾਵੇ ਤਾਂ ਜਾਵੇ,
ਪਰ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ।
ਜੋ ਬੰਦਾ ਡਰ ਡਰ ਕੇ ਜੀਵੇ, ਰੋਜ਼ ਰੋਜ਼ ਉਹ ਮਰਦਾ।
ਜਾ ਖੁਸ਼ੀ ਪਾ ਕੇ ਉੱਥੇ।
ਜੋ ਬੰਦਾ ਡਰ ਡਰ ਕੇ ਜੀਵੇ, ਰੋਜ਼ ਰੋਜ਼ ਉਹ ਮਰਦਾ।
ਵੀਡੀਓ ਆਈ ਬਣਾਈ ਜਾਓ, ਬੰਦ ਨਾ ਬੰਦ ਨਾ ਕਰਿਓ,
ਜੋ ਬੰਦਾ ਡਰ ਡਰ ਕੇ ਜੀਵੇ, ਰੋਜ਼ ਰੋਜ਼ ਉਹ ਮਰਦਾ।
ਜਾ। ਜਾ ਤੂੰ ਜਾ। ਰੁਕ ਜਾ।
ਸੂਬੇ
ਬੈਠਣ ਨਾ ਦੇਈਓ।
ਹਾਂ, ਨਹੀਂ।
ਕੋਲੋਂ ਕੀ ਡਰਨਾ ਜੋ ਆਪ ਮੌਤ ਤੋਂ ਡਰਦਾ। ਸੂਬੇ ਕੋਲੋਂ ਕੀ ਡਰਨਾ ਜੋ ਆਪ ਮੌਤ ਤੋਂ ਡਰਦਾ। ਸੂਬੇ ਕੋਲੋਂ ਕੀ ਡਰਨਾ ਜੋ ਆਪ ਮੌਤ ਤੋਂ ਡਰਦਾ।
ਇੱਧਰ ਬਣਾਓ ਨਾ।
ਧਰਮ ਦੀ ਖਾਤਰ ਜੋ ਮਿਟ ਜਾਵੇ, ਧਰਮ ਦੀ ਖਾਤਰ ਜੋ ਮਿਟ ਜਾਵੇ, ਧਰਮ ਦੀ ਖਾਤਰ ਜੋ ਮਿਟ ਜਾਵੇ, ਸਦਾ ਅਮਰ ਹੋ ਜਾਵੇ। ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ।
ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ।
ਅੱਜ ਨਾ ਦੇਵੇ ਲੋਰੀਆਂ,
ਅੱਜ ਨਾ ਨੀਂਦਰ ਆਵੇ। ਅੱਜ
ਮਾਂ ਗੁਜਰੀ ਅੱਜ ਜਾਗ ਜਾਗ ਕੇ
ਲਾਲਾਂ ਨੂੰ ਸਮਝਾਵੇ। ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ।
ਸਿਰ ਜਾਵੇ
ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ।
ਇਹ ਜੋ ਕੱਲਿਆਂ ਕੱਟੀਆਂ ਰਾਤਾਂ ਯਾਦਗਾਰ ਬਣ ਜਾਵੇਗੀ।
ਯਾਦਗਾਰ ਬਣ ਜਾਵੇਗੀ।
ਇਹ ਜੋ ਕੱਲਿਆਂ ਕੱਟੀਆਂ ਰਾਤਾਂ ਯਾਦਗਾਰ ਬਣ ਜਾਵੇਗੀ। ਗੁਰੂ ਨਾਨਕ ਦੀ ਸਿੱਖ ਫੁਲਵਾੜੀ ਤੁਹਾਨੂੰ ਪੂਜਣ ਆਵੇਗੀ।
ਖੁਸ਼ੀ, ਪਾਪਾ ਨੇ ਜਾਣਾ, ਜਾ ਘਰ ਦੇਖੀ ਲੋਕ ਲਾਈ ਨਹੀਂ ਤਾਂ ਜਾ।
ਮੈਨੂੰ ਨੀ ਲੱਗਦਾ।
ਪਾਪਾ ਲਾ ਕੇ ਦੇ ਦੇਣਗੇ ਚਾਬੀ।
ਆਈ ਰੱਖੋ, ਬੰਦ ਨਾ ਕਰੋ। ਜੇ ਬੰਦ ਹੋ ਗਿਆ ਨਾ, ਫਿਰ ਇਹ ਦੱਬ
ਬਸ ਹੁਣ ਬੰਦ ਕਰ ਦੇ, ਇੰਨੀ ਦੇਰ ਨਹੀਂ ਰੱਖਣਾ।
ਨਹੀਂ, ਪੂਰੀ ਤਾਂ ਸੁਣ ਲਓ।
ਆਵੇਗੀ।
ਜੋ ਨ ਝੁਕਦੇ ਜ਼ੁਲਮਾਂ ਅੱਗੇ, ਜੋ ਨ ਝੁਕਦੇ ਜ਼ੁਲਮਾਂ ਅੱਗੇ, ਦੁਨੀਆ ਪੂਜਣ ਆਵੇ।
ਸਿੱਖੀ ਸਿਦਕ ਨਾ ਜਾਵੇ, ਸਿੱਖੀ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ।
ਅੱਜ ਨਾ ਦੇਵੇ
ਲੋਰੀਆਂ ਜਦ ਨੀਂਦਰ ਆਵੇ, ਰਾਤ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ। ਮਾਂ ਗੁਜਰੀ ਬੱਚ ਬੱਚ ਜਾਗ ਕੇ ਬੱਚਿਆਂ ਨੂੰ ਸਮਝਾਵੇ। ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ।
ਮਾਂ ਗੁਜਰੀ
ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ।
ਸਿਰ ਜਾਵੇ ਤਾਂ ਜਾਵੇ,
ਪਰ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ
ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ,
ਪਰ ਸਿੱਖੀ ਸਿਦਕ ਨਾ ਜਾਵੇ।
ਸਿਰ
ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ।
ਸੋ ਇਸ ਤਰ੍ਹਾਂ ਦੇ ਨਾਲ ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਹਿਣ ਤੋਂ ਕਥਨ ਤੋਂ ਪਰੇ ਹੈ। ਇਸ ਲਾਸਾਨੀ ਸ਼ਹਾਦਤ ਦਾ ਅੱਜ ਦਿਨ ਤੱਕ ਜੈਸੀ ਸ਼ਹਾਦਤ ਇਹਨਾਂ ਸਾਹਿਬਜ਼ਾਦਿਆਂ ਦੀ ਹੋਈ ਹੈ, ਕਿਸੇ ਹੋਰ ਦੀ ਨਹੀਂ ਹੋਈ। ਸੋ ਸਾਰੀ ਦੁਨੀਆ ਛੋਟੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੁੰਦੀ ਹੈ, ਮੱਥਾ ਟੇਕਦੀ ਹੈ, ਨਮਸਕਾਰਾਂ ਕਰਦੀ ਹੈ। ਸਮਾਗਮ ਦੀ ਸਮਾਪਤੀ ਤੋਂ ਉਪਰੰਤ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਲੰਗਰਾਂ ਵਿੱਚ ਤੇ ਸਮਾਗਮਾਂ ਵਿੱਚ ਸੇਵਾ ਪਾਈ, ਤਨ ਮਨ ਧਨ ਕਰਕੇ ਸੇਵਾ ਕੀਤੀ, ਉਹਨਾਂ ਦਾ ਸਨਮਾਨ ਪ੍ਰਬੰਧਕਾਂ ਵੱਲੋਂ ਕੀਤਾ ਗਿਆ। ਤੇ ਕਿਉਂਕਿ ਮਾਰਕਲ ਕਲੋਨੀ ਗਲੀ ਨੰਬਰ ਛੇ ਤੋਂ ਸਹਿਜਧਾਰੀ ਵੀਰ ਨੇ ਸਾਰੇ, ਜਿਨ੍ਹਾਂ ਨੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਜੋ ਇਹ ਸ਼ਹਾਦਤ ਹੈ ਉਸ ਨੂੰ ਨਤਮਸਤਕ ਹੁੰਦਿਆਂ, ਨਮਨ ਕਰਦਿਆਂ ਇਹ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਅਤੇ ਕੀਰਤਨ ਕਰਵਾਏ ਹਨ। ਲੰਗਰ ਵੀ ਇਹ ਹਰ ਸਾਲ ਇਸ ਸਥਾਨ ਤੇ ਲਗਾਉਂਦੇ ਨੇ ਤੇ ਸੇਵਾ ਹੁਣ ਕੀਤੀ ਹੈ ਸੁਖਮਨੀ ਸਾਹਿਬ ਜੀ ਦੀ।